Shiromani Akali Dal Amritsar ਅਤੇ ਸੰਗਰੂਰ ਤੋਂ ਸੰਸਦ ਮੈਂਬਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਅੱਜ ਤਰਨਤਾਰਨ ਬੋੜੀ ਚੌਂਕ ਵਿਖੇ ਪ੍ਰੈਸ ਕਾਨਫਰੰਸ ਕੀਤੀ। ਪ੍ਰੈਸ ਕਾਨਫਰੰਸ ਦੌਰਾਨ ਉਹਨਾਂ ਨੇ ਪੰਜਾਬ ਅਤੇ ਸਿੱਖਾਂ ਦੇ ਭਖਦੇ ਮੁੱਦਿਆਂ ਤੇ ਗੱਲਬਾਤ ਕੀਤੀ। ਪ੍ਰੈਸ ਕਾਨਫਰੰਸ ਦੌਰਾਨ ਜਨਰਲ ਸੈਕਟਰੀ ਹਰਪਾਲ ਸਿੰਘ ਬਲੇਰ ਤੇ ਉਹਨਾਂ ਦੀ ਸਮੁੱਚੀ ਟੀਮ, ਸਰਦਾਰ ਇਮਾਨ ਸਿੰਘ ਮਾਨ ਅਤੇ ਤਰਨਤਾਰਨ ਦੀ ਸਮੁੱਚੀ ਟੀਮ ਹਾਜ਼ਰ ਸੀ।
ਅੱਜ ਜੀ ਸਾਡੇ ਬਹੁਤ ਤਕੜੇ ਲੀਡਰ ਦੀ ਬਰਸੀ ਹੈ ਤੁੜ ਸਾਹਿਬ ਦੀ, ਤੇ ਉੱਥੇ ਅਸੀਂ ਜਾਣਾ ਹੈ ਤੇ ਤਰਨਤਾਰਨ ਸਾਹਿਬ ਆਉਣਾ ਬਹੁਤ ਜ਼ਰੂਰੀ ਹੈ, ਕਿਉਂ ਕਰਕੇ ਬਹੁਤ ਵੱਡਾ ਸਾਡਾ ਧਾਰਮਿਕ ਸਥਾਨ ਹੈਗਾ। ਤੇ ਇੱਥੇ ਬਾਬਾ ਜੀ ਨੇ, ਜਗਤਾਰ ਸਿੰਘ ਜੀ ਨੇ ਜਿਹੜੀ ਕਬਰ ਨੌਨਿਹਾਲ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਪੋਤੇ ਨੇ ਡਿਉਢੀ ਉਸਾਰੀ ਸੀਗੀ ਦਰਬਾਰ ਸਾਹਿਬ ਦੇ ਅੱਗੇ, ਉਸ ਨੂੰ ਤੋੜ ਕੇ ਤੇ ਨਵੇਂ ਸਿਰੋਂ ਬਣਾਉਣਾ ਸੀਗਾ। ਤੇ ਬਾਬਾ ਜਗਤਾਰ ਸਿੰਘ ਜੀ ਨੂੰ ਆਰਡਰ ਮਿਲਿਆ ਸੀਗਾ ਐਸਜੀਪੀਸੀ ਤੋਂ ਕਿ ਇਹ ਪੁਰਾਣੀ ਇਮਾਰਤ ਜਿਹੜੀ ਇਤਿਹਾਸਕ ਹੈ, ਇਸ ਨੂੰ ਤੋੜ ਕੇ ਨਵੀਂ ਤੁਸੀਂ ਇੱਥੇ ਡਿਉਢੀ ਉਸਾਰੋ। ਸੋ ਸਾਡੀ ਪਾਰਟੀ ਨੇ ਇਹਦੇ ਉੱਤੇ ਬਹੁਤ ਜਦੋਜਹਿਦ ਕੀਤੀ ਹੈ, ਜਿਹੜੀ ਕਿ ਠੱਲ ਪੈ ਗਈ। ਪਰ ਜਿੰਨੀਆਂ ਵੀ ਸਾਡੀਆਂ ਇਤਿਹਾਸਕ ਜਗ੍ਹਾ ਹੈਗੀਆਂ, ਉਹਨਾਂ ਨੂੰ ਇਹ ਐਸਜੀਪੀਸੀ ਤੋੜ ਕੇ ਹਿੰਦੂਤਵਾ ਦੇ ਅਸਰ ਹੇਠ ਹੋ ਕੇ 13 ਸਾਲਾਂ ਤੋਂ ਐਸਜੀਪੀਸੀ ਦੇ ਇਲੈਕਸ਼ਨ ਨਹੀਂ ਹੋ ਰਹੇ ਔਰ ਹੁਣ 14 ਸਾਲ ਹੋ ਚੁੱਕੇ ਹੈ। ਸਿੱਖਾਂ ਦੀ ਜਮਹੂਰੀਅਤ ਦੀ ਜਿਹੜੀ ਆਵਾਜ਼ ਹੈ, ਉਹ ਬਿਲਕੁਲ ਸੈਂਟਰ ਨੇ, ਮੋਦੀ ਨੇ, ਬੀਜੇਪੀ, ਕਾਂਗਰਸ ਨੇ ਬੰਦ ਕਰਕੇ ਰੱਖੀ ਹੋਈ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਪਾਰਲੀਮੈਂਟ ਦੇ ਇਲੈਕਸ਼ਨ ਤੁਰੰਤ ਹੋਣ, ਜਿਹਦੇ ਨਾਲ ਨਵੇਂ ਸਿਰਿਓਂ ਮੈਂਬਰ ਆਉਣ ਤੇ ਜਿਹੜੇ 14-14 ਸਾਲਾਂ ਤੋਂ ਗੈਰ ਕਾਨੂੰਨੀ ਤੌਰ ਦੇ ਉੱਤੇ ਮਹੰਤ ਬਣੇ ਹੋਏ ਐਸਜੀਪੀਸੀ ਦੇ, ਉਹਨਾਂ ਤੋਂ ਸਾਡਾ ਛੁਟਕਾਰਾ ਹੋਵੇ ਤੇ ਨਵੇਂ ਸਿਰੇ ਐਸਜੀਪੀਸੀ ਦਾ ਪ੍ਰਬੰਧ ਚੱਲੇ, ਜਿਹੜਾ ਕਿ ਤੁਹਾਨੂੰ ਪਤਾ ਹੈ ਕਿ ਅਕਾਲੀ ਦਲ ਬਾਦਲ ਦੇ ਦੋ ਫਾੜ ਹੋ ਗਏ ਹੈ, ਇਸੇ ਕਾਰਨ ਕਿ ਕਰਪਸ਼ਨ ਬਾਦਲ ਸਾਹਿਬ ਤੇ ਐਸਜੀਪੀਸੀ ਨੇ ਬਹੁਤ ਭਾਰੀ ਕੀਤੀ ਹੈ। 328 ਸਰੂਪ ਮਹਾਰਾਜ ਦੇ ਗੁੰਮ ਕਰਵਾ ਦਿੱਤੇ ਹੈ। ਜਿਹੜੇ ਬਰਗਾੜੀ ਤੇ ਹੋਰ ਜਗ੍ਹਾ ਗੋਲੀ ਚੱਲੀ ਸੀਗੀ, ਉਹਦੇ ਵਿੱਚ ਸੈਣੀ ਨੂੰ ਸੁਖਬੀਰ ਸਿੰਘ ਨੇ ਆਰਡਰ ਦਿੱਤੇ ਸੀ ਗੋਲੀ ਚਲਾਉਣ ਨੂੰ। ਅਜੇ ਤੱਕ ਕੋਈ ਵੀ ਉਹਨਾਂ ਦੇ ਵਿੱਚੋਂ ਸੈਣੀ ਡੀਜੀਪੀ ਗ੍ਰਿਫਤਾਰ ਨਹੀਂ ਹੋਇਆ। ਜਿਉਂ ਦੀ ਤਿਉਂ 2015 ਤੋਂ 9 ਸਾਲ ਹੋ ਗਏ ਹੈ ਕਿ ਸਿੱਖ ਕੌਮ ਨੂੰ ਕੋਈ ਇਨਸਾਫ ਨਹੀਂ ਮਿਲਿਆ। ਕੋਟਕਪੂਰੇ ਜਿਹੜੀ ਗੋਲੀ ਚੱਲੀ ਸੀਗੀ, ਉਹਦੇ ਅਫਸਰ ਵੀ ਬਹਾਲ ਕਰਕੇ ਫੇਰ ਉਹਨਾਂ ਨੂੰ ਉੱਚੇ ਅਹੁਦਿਆਂ ਦੇ ਉੱਤੇ ਲਾਇਆ ਜਾ ਰਿਹਾ ਹੈ। ਔਰ ਇਹ ਜਿਹੜੀ ਸਰਕਾਰ ਸਿੱਖਾਂ ਦੇ ਖਿਲਾਫ ਚੱਲ ਰਹੀ ਹੈ, ਇਸ ਨੂੰ ਸਿੱਖ ਕੌਮ ਨੂੰ ਆਪ ਹੀ ਆਪਣੀ ਪੀੜ੍ਹੀ ਥੱਲੇ ਝਾਤੀ ਮਾਰਨੀ ਚਾਹੀਦੀ ਹੈ, ਕਿਉਂ ਕਰਕੇ ਸਿੱਖ ਕੌਮ ਆਪਣਾ ਨੁਕਸਾਨ ਆਪ ਖੁਦ ਕਰਾਉਂਦੀ ਹੈ, ਬਾਹਰ ਕੋਈ ਨਹੀਂ ਕਰਾਉਂਦਾ। ਕਿਉਂ ਕਰਕੇ 7 ਸੀਟਾਂ ਐਤਕੀ ਸਿੱਖ ਕੌਮ ਨੇ ਕਾਂਗਰਸ ਪਾਰਟੀ ਨੂੰ ਦਿੱਤੀਆਂ ਹੈਗੀਆਂ, 3 ਆਮ ਆਦਮੀ ਪਾਰਟੀ ਨੂੰ ਦਿੱਤੀਆਂ ਹੈਗੀਆਂ। ਤੇ ਜਿਹੜੇ ਚੰਨੀ ਸਾਹਿਬ ਸਾਡੇ ਮੈਂਬਰ ਪਾਰਲੀਮੈਂਟ ਹੈ, ਉਹ ਪਾਰਲੀਮੈਂਟ ਦੇ ਵਿੱਚ ਬੋਲੇ ਸੀਗੇ ਕਿ ਆਪਣਾ ਜਿਹੜੇ ਐਮਪੀ ਇੱਥੋਂ ਜਿੱਤੇ ਹੈ ਤਰਨਤਾਰਨ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ, ਉਹਨਾਂ ਨੂੰ ਛੱਡਿਆ ਜਾਵੇ ਤੇ ਉਹ ਪਾਰਲੀਮੈਂਟ ਦੇ ਵਿੱਚ ਆਇਆ ਕਰਨ। ਪਰ ਚੰਨੀ ਸਾਹਿਬ ਕਾਂਗਰਸ ਪਾਰਟੀ ਦੇ ਹੈ, ਕਾਂਗਰਸ ਪਾਰਟੀ ਦੇ ਜਨਰਲ ਸਕੱਤਰ ਜੈ ਰਾਮ, ਕੀ ਹੈ ਉਹਦਾ ਨਾਂ, ਜੈ ਰਾਮ ਰਮੇਸ਼ ਨੇ ਕਿਹਾ ਕਿ ਇਹ ਬਿਆਨ ਚੰਨੀ ਸਾਹਿਬ ਦਾ ਨਿੱਜੀ ਹੋ ਸਕਦਾ ਹੈ, ਪਰ ਇਹ ਕਾਂਗਰਸ ਪਾਰਟੀ ਦਾ ਬਿਆਨ ਨਹੀਂ ਹੈ। ਸੋ ਮੇਰਾ ਮਤਲਬ ਹੈ ਕਿ ਸਿੱਖ ਕੌਮ ਕਿਉਂ ਇਹੋ ਜਿਹੀਆਂ ਪਾਰਟੀਆਂ ਨੂੰ ਵੋਟਾਂ ਪਾ ਕੇ ਆਪਣੇ ਗਲ ਨੂੰ ਆਪ ਹੀ ਉਹਨਾਂ ਤੋਂ ਵਢਾਉਂਦੀ ਹੈ? ਕਿ ਸਿੱਖ ਕੌਮ ਦੀ ਹੁਣ ਕੀ ਮੱਤ ਹੈ, ਮਰਜ਼ੀ ਹੈ ਕਿ ਅਸੀਂ ਹੁਣ ਵੋਟਾਂ ਪਾ ਕੇ ਆਪਣੇ ਦੁਸ਼ਮਣਾਂ ਨੂੰ ਕੁਰਸੀਆਂ ਤੇ ਬਿਠਾ ਕੇ ਉਹਨਾਂ ਤੋਂ ਕੀ ਅਸੀਂ ਆਪਣੀ ਕਤਲੇਆਮ ਕਰਾਉਣੀ ਹੈ, ਜਿਵੇਂ 1984 ਚ ਕਰਾਈ ਹੈ, ਜਿਵੇਂ ਦਰਬਾਰ ਸਾਹਿਬ ਤੇ ਹਮਲੇ ਕੀਤੇ ਹੈ। ਸੋ ਇਹ ਸਾਰੀਆਂ ਗੱਲਾਂ ਹੈਗੀਆਂ ਜਿਹੜੀਆਂ ਅੱਜ ਤੁੜ ਸਾਹਿਬ ਦੀ ਬਰਸੀ ਤੇ ਜਾ ਰਹੇ ਹਾਂ, ਤੁਸੀਂ ਵੀ ਆਇਓ, ਉੱਥੇ ਕਰਾਂਗੇ। ਹੋਰ ਜਿਹੜੀ ਗੱਲ ਤੁਸੀਂ ਹੋਰ ਪੁੱਛਣੀ ਹੈ ਪੁੱਛ ਲਿਓ।
ਮਾਨ ਸਾਹਿਬ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹਮੇਸ਼ਾ ਹੀ ਐਸਜੀਪੀਸੀ ਚੋਣਾਂ ਕਰਾਉਣ ਦੇ ਵਿੱਚ ਰੁੱਝੀ ਰਹੀ ਹੈ, ਆਵਾਜ਼ ਉਠਾਉਂਦੀ ਰਹੀ ਹੈ।
ਹਾਂਜੀ,
ਐਸਜੀਪੀਸੀ ਚੋਣਾਂ ਦੀ ਆਵਾਜ਼ ਉਠਾਉਂਦੀ ਰਹੀ ਹੈ ਵੀ ਸ਼੍ਰੋਮਣੀ ਕਮੇਟੀ ਚੋਣਾਂ ਹੋਣੀ ਚਾਹੀਦੀ ਹੈ।
ਹਾਂ,
ਹੁਣ ਤੁਹਾਡਾ ਕੀ, ਜਿੱਦਾਂ ਇਹ ਪਾਰਟੀਆਂ ਦੋਵੇਂ ਦੋ ਫਾੜ ਹੋ ਗਈਆਂ, ਕੀ ਹੁਣ ਜ਼ੋਰ ਪਏਗਾ? ਹੁਣ ਦੁਬਾਰਾ ਚੋਣਾਂ ਹੋਣ ਦੀ ਆਸ ਹੈਗੀ ਕੋਈ?
ਇਹ ਤਾਂ ਕਰਨੀਆਂ ਪੈਣੀਆਂ ਜੀ, ਕਿਉਂ ਕਰਕੇ ਸਿੱਖਾਂ ਦਾ ਜਿਹੜਾ ਜਮਹੂਰੀਅਤ ਹੱਕ ਹੈ ਨਾ, ਉਹ ਹਕੂਮਤ ਨੇ, ਸੈਂਟਰ ਨੇ ਲੈ ਲਿਆ। ਹੁਣ ਇੰਟਰਨੈਸ਼ਨਲ ਪੱਧਰ ਦੇ ਉੱਤੇ ਅੱਜ ਵੀ ਬਿਆਨ ਜੈ ਸ਼ੰਕਰ ਕਹਿ ਰਿਹਾ ਹੈ ਕਿ ਇੰਡੀਆ ਤੇ ਅਮਰੀਕਾ ਜਮਹੂਰੀਅਤ ਪਸੰਦ ਮੁਲਕ ਹੈਗੇ ਹੈ।
ਤੇ ਜੈ ਸ਼ੰਕਰ ਤੇ ਇੰਡੀਆ ਕਿਵੇਂ ਕਹਿ ਸਕਦੇ ਆ ਜਮਹੂਰੀਅਤ ਪਸੰਦ ਹੈ, ਜਦੋਂ ਸਿੱਖਾਂ ਦੀ ਪਾਰਲੀਮੈਂਟ ਜਿਹੜੀ 1925 ਦੇ ਵਿੱਚ ਸਥਾਪਿਤ ਹੋਈ ਸੀ, ਇੰਡੀਆ ਦੀ ਪਾਰਲੀਮੈਂਟ 1947 ਪੰਜਾਬ ਦੇ ਵਿੱਚ ਬਣੀ ਹੈ, ਉਸ ਦੇ ਇਲੈਕਸ਼ਨ ਕਿਉਂ ਨਹੀਂ ਕਰਾ ਰਹੇ? ਫਿਰ ਜਮਹੂਰੀਅਤ ਹੈਗੀ ਹੈ ਕਿ ਨਹੀਂ ਹੈਗੀ? ਇਹ ਫੈਸਲਾ ਇੰਟਰਨੈਸ਼ਨਲ ਪੱਧਰ ਦੇ ਉੱਤੇ ਵੀ ਅਮਰੀਕਾ ਤੇ ਯੂਨਾਈਟਿਡ ਨੇਸ਼ਨਸ ਵੀ ਕਰਨ ਕਿ ਸਿੱਖਾਂ ਦੀ ਪਾਰਲੀਮੈਂਟ ਨੂੰ ਭੰਗ ਕਿਉਂ ਕੀਤਾ ਹੋਇਆ।
ਮਾਨ ਸਾਹਿਬ, ਜਿਹੜਾ 300 ਦੇ ਕਰੀਬ ਜਿਹੜੇ ਸਰੂਪ ਜਿਹੜੇ ਐਸਜੀਪੀਸੀ ਦੇ ਚੋਰੀ ਹੋਏ ਨੇ, ਕੀ ਲੱਗਦਾ ਕਿ ਜਾਂਚ ਦੇ ਵਿੱਚ ਵੀ ਦੇਰੀ ਕੀਤੀ ਜਾ ਰਹੀ ਹੈ ਕਿ ਉਹਦਾ ਮੁੱਦਾ ਨਹੀਂ ਚੁੱਕਿਆ ਜਾ ਰਿਹਾ?
ਇਹਨਾਂ ਨੇ ਸਾਰੇ ਘਪਲੇ ਕੀਤੇ ਹੈ ਜੀ। ਉਹਨੂੰ ਸਾਧ ਨੂੰ ਮਾਫੀ ਦਵਾਤੀ ਹੈ, 92 ਲੱਖ ਰੁਪਏ ਐਸਜੀਪੀਸੀ ਦਾ ਇਸ਼ਤਿਹਾਰਬਾਜ਼ੀ ਦੇ ਉੱਤੇ ਖਰਚ ਦਿੱਤਾ ਹੈ। ਤੇ ਇਹ ਮਹੰਤਾਂ ਦੇ ਵਾਂਗ ਇਹ ਜਿਹੜੇ ਮਹੰਤ ਫੂਕੇ ਸੀਗੇ ਦਸਵੇਂ ਪਾਤਸ਼ਾਹ ਨੇ ਦੇਹਰਾਦੂਨ ਦੇ ਵਿੱਚ, ਇਹ ਉਹਨਾਂ ਤੋਂ ਕਮ ਨਹੀਂ ਹੈਗੇ। ਇਹ ਮਸੰਦ ਨੇ, ਇਹ ਮਹੰਤ ਨੇ ਜਿਨ੍ਹਾਂ ਨੇ ਪੰਜਾ ਸਾਹਿਬ ਦੇ ਉੱਤੇ ਵੀ ਕਬਜ਼ਾ ਕੀਤਾ ਹੋਇਆ ਸੀਗਾ, ਨਨਕਾਣਾ ਸਾਹਿਬ ਦੇ ਉੱਤੇ ਵੀ ਕੀਤਾ ਸੀਗਾ, ਤਾਂ ਫੇਰ ਇਹਨਾਂ ਦਾ ਅੰਤ ਦੇ ਵਿੱਚ ਅੰਤ ਲਿਆਉਣਾ ਪਿਆ ਸੀਗਾ।
ਜਿਹੜਾ ਅਕਾਲ ਤਖਤ ਦੇ ਸਿੰਘ ਸਾਹਿਬਾਨਾਂ ਨੇ ਇਹ ਹੁਣ ਆਦੇਸ਼ ਜਾਰੀ ਕੀਤਾ ਵਾ ਕਿ ਜਿਹੜਾ ਸੁਰਮਈ ਰੰਗ ਤੇ ਬਸੰਤੀ ਰੰਗ ਦੇ ਜਿਹੜੇ ਆ ਝੰਡੇ ਚੜਾਏ ਜਾਣਗੇ, ਨਿਸ਼ਾਨ ਸਾਹਿਬ ਚੜਾਏ ਜਾਣਗੇ। 1857 ਲੈ ਕੇ ਹੁਣ ਤੱਕ ਇਹਦਾ ਕੇਸਰੀ ਰੰਗ ਚੱਲਦਾ ਪਿਆ ਸੀ। ਇਸ ਜਿਹੜੇ ਨਜ਼ਰੀਏ ਨੂੰ ਕਿਸ ਤਰ੍ਹਾਂ ਵੇਖਦੇ ਹੋ, ਜਿਹੜਾ ਇਹਨਾਂ ਨੇ ਆਰਡੀਨੈਂਸ ਜਿਹੜਾ ਜਾਲ ਪਾਸ ਅਕਾਲ ਤਖਤ ਤੋਂ ਹੁਕਮਨਾਮਾ ਪਾਸ ਕੀਤਾ ਇਹਨਾਂ ਨੇ?
ਨਿਸ਼ਾਨ ਸਾਹਿਬ ਦੇ ਚੋਲੇ ਦਾ ਰੰਗ ਸੁਰਮਈ ਤੇ ਬਸੰਤੀ ਕਰਤਾ।
ਅਸਲੀ ਤਾਂ ਸਰਮੋਈ ਹੈ ਖਾਲਸੇ ਦਾ ਰੰਗ, ਤੇ ਜੇ ਨੀਲਾ ਵੀ ਹੈਗਾ ਤੇ ਇਹਦੇ 'ਚ ਕੋਈ ਫਰਕ ਤਾਂ ਹੈ ਨਹੀਂ, ਦੋਨਾਂ 'ਚੋਂ ਕੋਈ ਚਾੜ੍ਹ ਦੇ।
1857 ਲੈ ਕੇ ਹੁਣ ਤੱਕ ਜਿਹੜਾ ਕੇਸਰੀ ਰੰਗ ਚੱਲਦਾ ਪਿਆ ਸੀ, ਤੇ ਤੁਸੀਂ ਵੀ ਜਦੋਂ ਬੰਦੀ ਸਿੰਘ ਰਿਹਾਈ ਵਾਸਤੇ ਤੁਸੀਂ ਲੋਕਾਂ ਨੂੰ ਘਰ ਘਰ ਆਵਾਜ਼ ਵੀ ਜਿਹੜਾ ਕੇਸਰੀ ਝੰਡੇ ਚੜਾਏ ਜਾਣ, ਹੁਣ ਜਿਹੜਾ ਇਹ ਇੱਕਦਮ ਚੇਂਜ ਕਰਤਾ ਗਿਆ ਦਾ।
ਇਹ ਨਵੀਂ ਖੋਜ ਦੇ ਮੁਤਾਬਕ ਮੈਂ ਵੀ ਖੋਜ ਕੀਤੀ ਹੈ, ਸਰਮਈ ਰੰਗ ਹੈਗਾ ਸਿੱਖਾਂ ਦਾ ਤੇ ਨੀਲਾ ਵੀ ਹੈਗਾ, ਦੋਨੋਂ ਹੀ ਹੈ।
ਜਿਹੜਾ ਆਦੇਸ਼ ਜਾਰੀ ਕੀਤਾ ਸਹੀ ਹੈ?
ਕੀ ਜੀ?
ਜਿਹੜਾ ਆਦੇਸ਼ ਜਾਰੀ ਕੀਤੇ ਗਏ ਸਹੀ ਹੋਣੇ ਸਿੱਖ ਕੌਮ ਲਈ ਇਹ?
ਜੇ ਸਿੱਖ ਕੌਮ ਦੇ ਦੋਨੋਂ ਰੰਗ ਹੈਗੇ ਹੈ ਤਾਂ ਫਿਰ ਸਹੀ ਹੈ।
ਜਿਮਨੀ ਚੋਣਾਂ ਆ ਰਹੀਆਂ ਵਿਧਾਨ ਸਭਾ ਦੀਆਂ, ਇਲੈਕਸ਼ਨ ਦੀ, ਜਾਂ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ, ਉਹ 'ਚ ਅਕਾਲੀ ਦਲ ਆਪਣੇ ਉਮੀਦਵਾਰ ਖੜੇ ਕਰੇਗਾ?
ਹਾਂ, ਅੰਮ੍ਰਿਤਸਰ ਅਕਾਲੀ ਦਲ ਲੜੂਗਾ ਸਾਰੀਆਂ ਚੋਣਾਂ।